ਬੀਤੇ ਦਿਨੀਂ ਜਲਾਲਾਬਾਦ ਦੇ ਪੈਟਰੋਲ ਪੰਪਾਂ ਤੇ 40 ਤੋਂ 45 ਮਿੰਟਾਂ ਦੇ ਦਰਮਿਆਨ ਤਿੰਨ ਲੁੱਟਾਂ ਖੋਹਾਂ ਹੋਈਆਂ ਸਨ। ਇਸ ਤੋਂ ਬਾਅਦ ਅੱਜ ਪੈਟਰੋਲੀਅਮ ਐਸੋਸੀਏਸ਼ਨ ਜਲਾਲਾਬਾਦ ਦੇ ਵੱਲੋਂ ਅਹਿਮ ਮੀਟਿੰਗ ਸੱਦੀ ਗਈ। ਦੱਸ ਦਈਏ ਕਿ ਇਸ ਮੀਟਿੰਗ ਦੇ ਵਿੱਚ ਪੈਟਰੋਲੀਅਮ ਐਸੋਸੀਏਸ਼ਨ ਦੇ ਮੈਂਬਰਾਂ ਨੇ ਕਿਹਾ ਕਿ ਜੋ ਇਹ 23 ਤਰੀਕ ਦੀ ਰਾਤ ਨੂੰ ਲੁੱਟਾਂ ਖੋਹਾਂ ਹੋਈਆਂ ਸਨ ਅਤੇ ਅੱਜ 28 ਤਰੀਕ ਹੋ ਗਈ ਹੈ, ਹਜੇ ਤੱਕ ਉਕਤ ਦੋਸ਼ੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਨਹੀਂ ਕੀਤੇ ਗਏ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਜੇਕਰ ਜਲਦੀ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਗਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਠੋਸ ਕਦਮ ਉਠਾਉਣੇ ਪੈਣਗੇ, ਜਿਸ ਦੇ ਨਾਲ ਆਮ ਪਬਲਿਕ ਨੂੰ ਵੀ ਪਰੇਸ਼ਾਨੀ ਹੋ ਸਕਦੀ ਹੈ।
ਜਲਾਲਾਬਾਦ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਵੱਲੋਂ ਜੋ ਕਿ ਸਬੰਧ ਅੱਜ ਤੋਂ 23 ਦਸੰਬਰ ਨੂੰ ਰਾਤ ਸਾਡੇ ਪੰਪ ਤੇ ਵਾਰਦਾਤ ਹੋਈ, ਜਿਹਦੇ ਵਿੱਚ 1 ਘੰਟੇ ਵਿੱਚ ਉਹਨਾਂ ਚੋਰਾਂ ਨੇ ਤਿੰਨ ਪੰਪਾਂ ਤੇ ਡਾਕਾ ਮਾਰਿਆ। ਅਸੀਂ ਉਹਨੂੰ ਚੋਰੀ ਨਹੀਂ ਕਹਾਂਗੇ, ਜਿਹੜੇ ਬੰਦੇ ਸ਼ਰੇਆਮ ਆਏ ਆ ਉਹਨੂੰ ਅਸੀਂ ਡਾਕਾ ਹੀ ਬੋਲਦੇ ਹਾਂ। ਉਹਨਾਂ ਨੇ ਸਾਡੇ ਪੰਪ ਤੇ ਡਾਕਾ ਮਾਰਿਆ, ਜਿਹਦੇ ਤੇ ਸਭ ਤੋਂ ਪਹਿਲਾਂ ਜੋਸਨ ਮੋਟਰ ਫਾਜ਼ਿਲਕਾ ਰੋਡ ਤੇ, ਉਸ ਤੋਂ ਬਾਅਦ ਅਮੀਰ ਖਾਸ ਖੁਰਾਣਾ ਐਚਪੀ ਸੈਂਟਰ, ਫਿਰ ਉਸ ਤੋਂ ਬਾਅਦ ਨੱਥੂ ਚਿਸ਼ਤੀਆਂ ਬਾਬਾ ਬੁੱਢਾ ਜੀ ਫਿਲਿੰਗ ਸਟੇਸ਼ਨ। 45 ਤੋਂ 50 ਮਿੰਟ ਦੇ ਵਿੱਚ ਉਹਨਾਂ ਨੇ ਤਿੰਨ ਪੰਪਾਂ ਤੇ ਡਾਕਾ ਮਾਰਿਆ, ਜਿਹਦੇ ਰਿਗਾਰਡਿੰਗ ਅਸੀਂ ਪੁਲਿਸ ਪ੍ਰਸ਼ਾਸਨ ਨੂੰ 24 ਤਰੀਕ ਨੂੰ ਸਾਡੀ ਐਫਆਈਆਰ ਕੱਟੀ ਗਈ ਅਣਪਛਾਤੇ ਬੰਦਿਆਂ ਤੇ, ਤੇ ਅੱਜ 28 ਤਰੀਕ ਹੋ ਗਈ ਹੈ, ਜਿਹਦੇ ਵਿੱਚ ਸਾਨੂੰ ਹਜੇ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਮਦਦ ਨਹੀਂ ਕੀਤੀ ਗਈ। ਸਾਡੀ ਸਿਕਿਉਰਿਟੀਜ਼ ਨੂੰ ਲੈ ਕੇ ਕੋਈ ਵੀ ਉਹਨਾਂ ਵੱਲੋਂ ਸਟੈਪ ਨਹੀਂ ਲਿਆ ਗਿਆ, ਨਾ ਹੀ ਉਹਨਾਂ ਨੂੰ ਚੋਰਾਂ ਨੂੰ ਲੱਭਣ ਵਿੱਚ ਉਹਨਾਂ ਨੇ ਕੋਈ ਸਾਡੀ ਮਦਦ ਕੀਤੀ ਟਿਲ ਡੇਟ। ਅਸੀਂ ਹੁਣ ਪੁਲਿਸ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਵੀ ਅਸੀਂ ਸਾਰੀ ਐਸੋਸੀਏਸ਼ਨ ਅੱਜ ਇਕੱਠੇ ਹੋਏ ਹਾਂ, ਸਾਡੀ ਜਲਦ ਤੋਂ ਜਲਦ ਇਸ ਸਾਡੇ ਚੋਰ ਲੱਭੇ ਜਾਣ। ਅਗਰ ਇਹ ਪੁਲਿਸ ਇਸ ਦੇ ਵਿੱਚ ਸਾਡੀ ਕੋਈ ਮਦਦ ਨਹੀਂ ਕਰ ਪਾਊਗੀ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਇਹ ਮੀਟਿੰਗ ਹੈ ਸਾਡੀ, ਉਹ ਸੰਘਰਸ਼ ਦਾ ਰੂਪ ਵੀ ਲੈ ਸਕਦੀ।
ਪੁਲਿਸ ਪ੍ਰਸ਼ਾਸਨ ਦੇ ਨਾਲ ਕੋਈ ਦੁਬਾਰਾ ਰਾਬਤਾ ਕੀਤਾ ਗਿਆ?
ਬਿਲਕੁਲ ਜੀ, ਦੋ ਵਾਰੀ ਅਸੀਂ ਉੱਥੇ ਗਏ ਹਾਂ, ਪਰ ਸਾਨੂੰ ਇਹੀ ਬੋਲਿਆ ਗਿਆ ਅਸੀਂ ਕਰ ਰਹੇ ਹਾਂ, ਕਰਾ ਰਹੇ ਹਾਂ, ਪਰ ਹਜੇ ਤੱਕ ਉਹਨਾਂ ਵੱਲੋਂ ਕੋਈ ਵੀ ਸਾਨੂੰ ਜਿਹੜਾ ਕਿ ਪੂਰਾ ਵਧੀਆ ਜਿਹਦੇ ਨਾਲ ਸੈਟੀਸਫੈਕਟਰੀ ਕੋਈ ਜਵਾਬ ਨਹੀਂ ਮਿਲਿਆ।
ਹਾਂਜੀ ਸਰ, ਅੱਜ ਦੀ ਜੋ ਮੀਟਿੰਗ ਹੋਈ ਹੈ, ਕਿਸ ਬਾਬਤ ਮੀਟਿੰਗ ਹੋਈ ਹੈ ਔਰ ਕੀ ਫੈਸਲਾ ਲਿਆ ਗਿਆ?
ਅੱਜ ਮੀਟਿੰਗ ਇਸ ਬਾਬਤ ਹੋਈ ਕਿ ਪਿਛਲੇ, ਜਿਸ ਤਰ੍ਹਾਂ ਕਿ ਸਾਰੇ ਇਲਾਕੇ ਨੂੰ ਪਤਾ ਹੀ ਹੈ, ਅੱਜ ਤੋਂ 5 ਦਿਨ ਪਹਿਲਾਂ ਜਲਾਲਾਬਾਦ ਸ਼ਹਿਰ ਦੇ ਵਿੱਚ ਮਹਿਜ਼ 5 ਕਿਲੋਮੀਟਰ ਦੀ ਦੂਰੀ ਦੇ ਵਿੱਚ ਤਿੰਨ ਪੈਟਰੋਲ ਪੰਪਾਂ ਤੇ ਇੱਕੋ ਰਾਤ 1 ਘੰਟੇ ਵਿੱਚ ਵਾਰਦਾਤਾਂ ਕੀਤੀਆਂ ਗਈਆਂ, ਜਿਸ ਦੇ ਵਿੱਚ ਉਹ ਲੁਟੇਰੇ ਪੰਪ ਦੇ ਮੁਲਾਜ਼ਮਾਂ ਦੇ ਕੋਲੋਂ ਕੈਸ਼, ਮੋਬਾਈਲ, ਈਵਨ ਕਿ ਪੰਪ ਦੇ ਲੱਗੇ ਜਿਹੜੇ ਰਿਕਾਰਡਿੰਗ ਕੈਮਰੇ ਵਾਲੇ ਡੀਵੀਆਰ ਵੀ ਪੱਟ ਕੇ ਲੈ ਗਏ। ਅੱਜ 5 ਦਿਨ ਬੀਤ ਗਏ ਨੇ, ਪ੍ਰਸ਼ਾਸਨ ਵੱਲੋਂ ਕੋਈ ਵੀ ਠੋਸ ਕਾਰਵਾਈ ਨਹੀਂ ਕੀਤੀ ਗਈ। ਸਾਡੀ ਐਫਆਈਆਰ ਦਰਜ ਹੋਈ ਜੀ, ਪਰ ਹਾਲੇ ਕੋਈ ਵੀ ਦੋਸ਼ੀ ਮਤਲਬ ਕਿ ਫੜਿਆ ਨਹੀਂ ਗਿਆ।
ਦਰਜ ਹੋਈ ਹੈ? ਤੋਂ ਦੁਬਾਰਾ ਕੋਈ ਗੱਲਬਾਤ ਰਸਤਾ ਕਾਇਮ?
ਬਸ ਉਹ ਕਹਿ ਰਹੇ ਨੇ ਅਸੀਂ ਕਰ ਰਹੇ ਹਾਂ, ਭਾਲ ਰਹੇ ਹਾਂ, ਪਰ ਹਾਲੇ ਤੱਕ ਕਿਸੇ ਵੀ ਕੋਈ ਠੋਸ ਨਤੀਜੇ ਤੇ ਨਹੀਂ ਪਹੁੰਚੇ ਮਤਲਬ ਕਿ ਪ੍ਰਸ਼ਾਸਨ ਕਿਸੇ ਵੀ।
ਹੁਣ ਅੱਗੇ ਕੀ ਕਾਰਵਾਈ ਤੁਹਾਡੇ ਦੁਆਰਾ ਕੀ?
ਅੱਗੇ ਹੁਣ ਸਾਡੀ ਤਾਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਡੇ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਅਗਰ ਪ੍ਰਸ਼ਾਸਨ ਕਿਸੇ ਠੋਸ ਸਿੱਟੇ ਤੇ ਨਹੀਂ ਪਹੁੰਚਦਾ, ਫਿਰ ਅਸੀਂ Punjab ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਕੋਈ ਠੋਸ ਕਦਮ ਚੱਕਣ ਲਈ ਮਜਬੂਰ ਹੋਵਾਂਗੇ।
ਹਾਂਜੀ ਸਰ, ਤੁਸੀਂ ਅੱਜ ਦੀ ਇਸ ਮੀਟਿੰਗ ਬਾਰੇ ਕੀ ਕੁਝ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹਾਂਗੇ, ਜੋ ਪਿੱਛੇ ਐਕਸੀਡੈਂਟ ਹੋਇਆ ਸਾਡੇ ਤਿੰਨ ਪੰਪਾਂ ਤੇ, ਜਿਹੜਾ ਇਸ ਇਲਾਕੇ ਦੇ ਵਿੱਚ ਇਸ ਤੋਂ 5-6 ਮਹੀਨੇ ਪਹਿਲਾਂ ਘੁਬਾਏ ਪੰਪ ਤੇ ਵੀ ਸਾਡੇ ਇਹੀ ਐਕਸੀਡੈਂਟ ਹੋਇਆ ਸੀ, ਮੈਨੀ ਪੰਪ ਤੇ। ਉਦੋਂ ਵੀ ਅਸੀਂ ਪ੍ਰਸ਼ਾਸਨ ਨੂੰ ਬਹੁਤ ਅਪੀਲ ਕੀਤੀ ਆ। ਉਦੋਂ ਵੀ ਕੋਈ ਠੋਸ ਸਿਰੇ ਤੱਕ ਅਜੇ ਤੱਕ ਕੋਈ ਉਹਦੇ ਵਿੱਚ ਜਿਹੜੇ ਗੁੰਡਾ ਅਨਸਰ ਅਜੇ ਤੱਕ ਨਹੀਂ ਫੜੇ ਗਏ। ਉਸ ਤੋਂ ਬਾਅਦ ਹੁਣ ਫਿਰ ਜਿਹੜਾ ਇਹਨਾਂ ਤਿੰਨਾਂ ਪੰਪਾਂ ਤੇ ਜਿਹੜਾ ਇੱਕੋ ਰਾਤ 15-20 ਮਿੰਟਾਂ ਦੇ ਵਿੱਚ ਜਿਹੜਾ ਇਹ ਐਕਸੀਡੈਂਟ ਵੱਡਾ ਕੀਤਾ ਗਿਆ, ਸਾਡੇ ਮੁੰਡੇ ਮਸਾਂ ਬਚੇ ਆ, ਡੀਵੀਆਰ ਲੈ ਗਏ ਆ। ਇਹ ਗੁੰਡਾ ਅਨਸਰ ਜਿਹੜੇ ਆ, ਇਹ ਜਲਾਲਾਬਾਦ ਦੇ ਵਿੱਚ ਜ਼ਿਆਦਾ ਵੱਧ ਰਹੇ ਆ। ਇਸ ਕਰਕੇ ਅਸੀਂ ਅਪੀਲ ਕਰਦੇ ਆ ਪੁਲਿਸ ਪ੍ਰਸ਼ਾਸਨ ਨੂੰ, ਪੁਰਜ਼ੋਰ ਅਪੀਲ ਕਰਦੇ ਆ ਕਿ ਸਾਡੀ ਸੁਣਵਾਈ ਵੀ ਹੋਵੇ ਔਰ ਗੁੰਡਾ ਅਨਸਰ ਫੜੇ ਜਾਣ। ਗੁੰਡਾ ਅਨਸਰ ਫੜ ਕੇ ਜਿਹੜਾ ਇਸ ਇਲਾਕੇ ਦੇ ਵਿੱਚ ਕੋਈ ਸ਼ਾਂਤੀ ਬਹਾਲ ਕੀਤੀ ਜਾਵੇ। ਜੇਕਰ ਪੁਲਿਸ ਇਹ ਥੋੜੇ ਦਿਨਾਂ 'ਚ ਨਹੀਂ ਇਹ ਸਖਤ ਕਾਰਵਾਈ ਕਰਦੀ, ਤਾਂ ਸਾਡੀ ਐਸੋਸੀਏਸ਼ਨ ਆਪਣੇ ਲੈਵਲ ਤੇ ਫਿਰ ਕੋਈ ਨਾ ਕੋਈ ਫੈਸਲਾ ਸਖਤ ਲਏਗੀ। ਇਹਦੇ ਵਿੱਚ ਜਿਹੜਾ ਸਾਰੇ ਪਬਲਿਕ ਨੂੰ ਵੀ ਜਿਹੜਾ ਉਹ ਝੱਲਣਾ ਪਊਗਾ ਸਾਡਾ ਫੈਸਲਾ ਜਿਹੜਾ। ਇਸ ਕਰਕੇ ਅਸੀਂ ਪੁਲਿਸ ਨੂੰ ਜਿਹੜਾ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਸਾਡੇ ਜਿਹੜੇ ਗੁੰਡਾ ਅਨਸਰ ਜਿਹੜੇ ਪੰਪ ਤੇ ਵਾਰ-ਵਾਰ ਵਾਰਦਾਤਾਂ ਕਰਦੇ, ਇਹਨਾਂ ਨੂੰ ਫੜਿਆ ਜਾਵੇ।